ਕੀ ਜੇਕਰ 40 ਮੈਂਬਰ ਆਪਣੇ ਆਵਾਜ਼ ਬੁਲੰਦ ਕਰਦੇ ਨੇ ਤਾਂ ਕੀ ਇਹਨਾਂ ਦਾ ਸਮਰਥਨ ਸਿੱਧੇ ਸਿੱਧੇ ਤਰੀਕੇ ਦੇ ਨਾਲ 28 ਤਰੀਕ ਨੂੰ ਹੋਣ ਜਾ ਰਹੇ ਪੰਥਕ ਇਕੱਤਰਤਾ ਦੇ ਵਿੱਚ ਸਮਰਥਨ ਹੋਵੇਗਾ ਉਸ ਧੜੇ ਵੱਲ ਜੋ ਅਪੋਜ਼ ਕਰਦਾ ਪਿਆ?
ਹੂੰ ਹੂੰ ਜੀ। ਕਨਸੋਹਾਂ ਇਹ ਵੀ ਆ ਰਹੀਆਂ ਨੇ ਕਿ ਇਹ ਗਿਣਤੀ ਵੱਧ ਸਕਦੀ ਹੈ ਤੇ ਇਸ ਨੂੰ ਲੈ ਕੇ ਹੀ ਸ਼੍ਰੋਮਣੀ akali dal ਬਾਦਲ ਦੇ ਜਿਹੜੇ ਧੜੇ ਦੇ ਵਿੱਚ ਕਿਤੇ ਨਾ ਕਿਤੇ ਚਿੰਤਾਵਾਂ ਹਨ, ਕਿਉਂਕਿ ਜੇ ਇਸ ਤਰੀਕੇ ਦਾ ਹੋ ਜਾਂਦਾ ਹੈ ਬਜਟ ਇਜਲਾਸ 'ਚ ਇਸ ਤਰੀਕੇ ਦਾ ਜੇ ਹੋ ਜਾਂਦਾ ਹੈ ਤੇ ਫਿਰ ਸਾਰੇ ਕਿਤੇ ਤੇ ਹੀ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਹੈ ਪਾਣੀ ਆਪਾਂ ਕਹਿ ਸਕਦੇ ਹਾਂ ਕਿ ਫਿਰ ਸਕਦਾ ਹੈਗਾ ਹੈ। ਕਿ ਕੀ ਇਹ ਜਿਹੜੀ ਭਰਤੀ ਕਮੇਟੀ ਹੋ ਰਹੀ ਹੈਗੀ ਆ ਜਾਂ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਭਰਤੀ ਮੁਹਿੰਮ ਚਲਾਈ ਜਾ ਰਹੀ ਹੈ, ਇੱਕ ਨਵਾਂ ਧੜਾ ਜਿਹੜਾ ਹੈ ਪੈਰਲਲ ਆਪਾਂ ਕਹਿ ਸਕਦੇ ਹਾਂ ਕਿ ਖੜਾ ਹੋ ਰਿਹਾ akali dal ਬਾਦਲ ਦੇ। ਭਾਵੇਂ ਕਿ ਬਹੁਤ ਸਾਰੀਆਂ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਮਿਡਲ ਵੇ ਕਿਸੇ ਤਰੀਕੇ ਦੇ ਨਾਲ ਕੱਢ ਲਿਆ ਜਾਵੇ, ਪਰ ਹਾਲ ਦੀ ਘੜੀ ਜਿਹੜਾ ਹੈ ਮਿਡਲ ਵੇ ਨਹੀਂ ਨਿਕਲ ਰਿਹਾ ਹੈ। 18 ਤਰੀਕ ਨੂੰ ਇਹਨਾਂ ਨੇ ਕਿਹਾ ਕਿ ਅਸੀਂ ਭਰਤੀ ਜਿਹੜੀ ਹੈ ਸ਼ੁਰੂ ਕਰਾਂਗੇ ਤੇ ਦੂਜੇ ਬੰਨੇ ਹੱਥੋਂ ਹੱਥੀ ਜਿਹੜਾ ਹੈ ਜਥੇਦਾਰ ਬਦਲ ਦਿੱਤੇ ਜਾਂਦੇ ਨੇ।
ਜੀ।
ਪਰ ਪ੍ਰੈਸ਼ਰ ਇੰਨਾ ਹੈ ਕਿ ਉਹ ਜਥੇਦਾਰ ਵੀ ਭਰਤੀ ਕਮੇਟੀ ਨੂੰ ਲਾਂਭੇ ਕਰਨ ਦਾ ਜਾਂ ਇਸ ਤਰ੍ਹਾਂ ਦਾ ਫੈਸਲਾ ਉਹਨਾਂ ਵੱਲੋਂ ਵੀ ਅਜੇ ਨਹੀਂ ਲਿਆ ਗਿਆ।
ਠੀਕ।
ਤੁਸੀਂ ਇਸ ਪ੍ਰੈਸ਼ਰ ਨੂੰ ਦੇਖੋ ਨਾ, ਸਿੱਖ ਸੰਗਤਾਂ ਦਾ ਜਿਹੜਾ ਰੋਹ ਹੈਗਾ, ਵਿਰੋਧ ਹੈਗਾ, ਜਥੇਬੰਦੀਆਂ ਦਾ ਵਿਰੋਧ ਹੈਗਾ, ਉਹ ਤੇ ਝੱਲਣਾ ਪਿਆ ਹੀ ਰਿਹਾ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰਾਂ ਨੇ ਆਪਣੀ ਆਵਾਜ਼ ਬੁਲੰਦ ਕੀਤੀ ਹੈ, ਆਵਾਜ਼ ਬੁਲੰਦ ਕੀਤੀ ਹੈ, ਕਹਿੰਦੇ ਕਈ ਮਤੇ ਨੇ ਜਿਨ੍ਹਾਂ ਨੂੰ ਅਸੀਂ ਰੱਦ ਕਰਨਾ ਚਾਹੁੰਦੇ ਹਾਂ। ਇਹ ਮੈਂਬਰਾਂ ਦੀ ਗਿਣਤੀ ਇੱਕ ਦੋ ਵੀ ਨਹੀਂ ਹੈਗੀ, ਕੁੱਲ 40 ਮੈਂਬਰਾਂ ਦੀ ਇਹ ਗਿਣਤੀ ਹੈਗੀ ਹੈ। ਕੀ ਜੇਕਰ 40 ਮੈਂਬਰ ਆਪਣੇ ਆਵਾਜ਼ ਬੁਲੰਦ ਕਰਦੇ ਨੇ ਤਾਂ ਕੀ ਇਹਨਾਂ ਦਾ ਸਮਰਥਨ ਸਿੱਧੇ ਸਿੱਧੇ ਤਰੀਕੇ ਦੇ ਨਾਲ 28 ਤਰੀਕ ਨੂੰ ਹੋਣ ਜਾ ਰਹੇ ਪੰਥਕ ਇਕੱਤਰਤਾ ਦੇ ਵਿੱਚ ਸਮਰਥਨ ਹੋਵੇਗਾ ਉਸ ਧੜੇ ਵੱਲ ਜੋ ਅਪੋਜ਼ ਕਰਦਾ ਪਿਆ?
ਹੂੰ ਹੂੰ ਜੀ। ਹਾਂ ਬਿਲਕੁਲ, ਤਕਰੀਬਨ ਜੋ ਆਪਾਂ ਕਹੀਏ ਕਿ ਬੀਬੀ ਕਿਰਨਜੋਤ ਕੌਰ ਜਿਹੜੇ ਹੈਗੇ ਨੇ ਕਾਫੀ ਐਕਟਿਵ ਮੈਂਬਰ ਜਿਹੜੇ ਰਹਿੰਦੇ, ਹਮੇਸ਼ਾ ਹੀ ਜਿਹੜਾ ਰਹਿੰਦੇ ਹੈਗੇ ਨੇ, ਉਹਨਾਂ ਦੇ ਵੱਲੋਂ ਤਕਰੀਬਨ 40 ਸ਼੍ਰੋਮਣੀ ਕਮੇਟੀ ਦੇ 40 ਦੇ ਕਰੀਬ ਮੈਂਬਰਾਂ ਦੇ ਦਸਤਖਤ ਹੋਏ ਇੱਕ ਜਿਹੜੀ ਚਿੱਠੀ ਹੈਗੀ ਆ ਉਹ ਜਿਹੜੀ ਦਿੱਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਬਕਾਇਦਾ ਕਿਹਾ ਕਿ 10 ਫਰਵਰੀ ਤੇ 7 ਮਾਰਚ ਨੂੰ ਜਿਹੜੇ ਮਤੇ ਪਾਸ ਕੀਤੇ ਗਏ ਸਨ, ਜਿਸ ਦੇ ਵਿੱਚ jathedar harpreet singh ਹੋਣਾਂ ਨੂੰ ਜਿਸ ਤਰੀਕੇ ਦੇ ਨਾਲ ਲਾਂਭੇ ਕੀਤਾ ਗਿਆ, ਜਾਂ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਕਿ jathedar raghbir singh ਨੂੰ ਤੇ ਜਥੇਦਾਰ ਸੁਲਤਾਨ ਸਿੰਘ ਹੋਣਾਂ ਨੂੰ ਜਿਹੜਾ ਪਾਸੇ ਕੀਤਾ ਗਿਆ, ਉਹ ਸਾਰੇ ਮਤੇ ਸ਼੍ਰੋਮਣੀ ਕਮੇਟੀ ਰੱਦ ਕਰੇ।
ਠੀਕ। ਠੀਕ।
ਹੁਣ ਕਨਸੂਆਂ ਇਹ ਵੀ ਆ ਰਹੀਆਂ ਨੇ ਕਿ ਉਹਨਾਂ ਨੇ ਇੱਕ ਵਾਰੀ ਤੇ 40 ਦੇ ਨਾਲ ਜਿਹੜਾ ਹੈ ਕਰਕੇ ਜਿਹੜਾ ਸਾਈਨ ਕਰਕੇ ਦੇ ਦਿੱਤੀ ਕਿ 28 ਤਰੀਕ ਨੂੰ ਜਿਹੜਾ ਬਜਟ ਇਜਲਾਸ ਹੋਣਾ ਹੈ ਉਸ ਦੇ ਵਿੱਚ ਇਹਨਾਂ ਦੇ ਇਹ ਮਤੇ ਰੱਦ ਕਰਨ ਦੇ ਹੱਕ ਦੇ ਵਿੱਚ ਜਿਹੜਾ ਹੈ ਇੱਕ ਨਵਾਂ ਮਤਾ ਜਿਹੜਾ ਹੈ ਪਾਇਆ ਜਾਵੇ।
ਜੀ।
ਕਨਸੋਹਾਂ ਇਹ ਵੀ ਆ ਰਹੀਆਂ ਨੇ ਕਿ ਇਹ ਗਿਣਤੀ ਵੱਧ ਸਕਦੀ ਹੈ ਤੇ ਇਸ ਨੂੰ ਲੈ ਕੇ ਹੀ ਸ਼੍ਰੋਮਣੀ akali dal ਬਾਦਲ ਦੇ ਜਿਹੜੇ ਧੜੇ ਦੇ ਵਿੱਚ ਕਿਤੇ ਨਾ ਕਿਤੇ ਚਿੰਤਾਵਾਂ ਹਨ, ਕਿਉਂਕਿ ਜੇ ਇਸ ਤਰੀਕੇ ਦਾ ਹੋ ਜਾਂਦਾ ਹੈ ਬਜਟ ਇਜਲਾਸ 'ਚ ਇਸ ਤਰੀਕੇ ਦਾ ਜੇ ਹੋ ਜਾਂਦਾ ਹੈ ਤੇ ਫਿਰ ਸਾਰੇ ਕਿਤੇ ਤੇ ਹੀ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਹੈ ਪਾਣੀ ਆਪਾਂ ਕਹਿ ਸਕਦੇ ਹਾਂ ਕਿ ਫਿਰ ਸਕਦਾ ਹੈਗਾ ਹੈ। ਤੇ ਜੋ ਕੁਝ ਹੋਇਆ ਉਸ ਦੇ ਬਾਰੇ ਜਿਹੜਾ ਬਿਆਨ ਵੀ ਆ ਰਹੇ ਨੇ, ਸਾਰਾ ਕੁਝ ਹੋ ਰਿਹਾ ਹੈਗਾ ਹੈ। ਔਰ ਤਕਰੀਬਨ ਜੇ ਆਪਾਂ ਕਹੀਏ ਕਿ 170 ਜਿਹੜੇ ਨੇ ਇਲੈਕਟਡ ਮੈਂਬਰ ਹੁੰਦੇ ਨੇ ਤੇ ਉਹਨਾਂ ਚੋਂ 31 ਦੀ ਤਕਰੀਬਨ ਮੌਤ ਵੀ ਜਿਹੜੀ ਹੋ ਚੁੱਕੀ ਹੈ। ਔਰ ਪਿਛਲੀ ਵਾਰ ਜਦੋਂ ਇਲੈਕਸ਼ਨ ਹੋਏ ਸਨ, 106 ਜਿਹੜੇ ਸੀਗੇ ਉਹ ਬਾਦਲ ਧੜੇ ਦੇ ਹੱਕ ਦੇ ਵਿੱਚ ਜਿਹੜਾ ਆਪਾਂ ਨੂੰ ਪਤਾ ਹੈ ਭੁਗਤੇ ਨੇ।
ਜੀ।
ਤੇ ਜੇ ਇਸ ਤਰੀਕੇ ਦਾ ਹੁੰਦਾ ਹੈ, ਫਿਰ ਨੰਬਰ ਗੇਮ ਹੋਰ ਕਈ ਕੁਝ ਜਿਹੜਾ ਹੈ ਚੱਲ ਸਕਦਾ ਹੈ। ਬਾਕੀ ਦੇਖਦੇ ਹਾਂ ਕੀ 28 ਤਰੀਕ ਨੂੰ ਹੁੰਦਾ ਹੈਗਾ ਹੈ। ਔਰ ਦੂਜੀ ਗੱਲ ਇਹ ਵੀ ਹੈ ਕਿ 1996 ਤੋਂ ਬਾਅਦ ਪਹਿਲੀ ਵਾਰੀ ਜਿਹੜਾ ਹੈ ਇਸ ਤਰੀਕੇ ਦਾ ਕਦਮ ਜਿਹੜਾ ਸ਼੍ਰੋਮਣੀ ਕਮੇਟੀ ਦੇ ਮੈਂਬਰਸ ਵੱਲੋਂ ਚੁੱਕਿਆ ਗਿਆ ਹੈ ਕਿਸੇ ਮਤੇ ਨੂੰ ਰੱਦ ਕਰਵਾਉਣ ਦੇ ਸੰਬੰਧ ਜੀ।
ਰੱਦ ਕਰਵਾਉਣ ਨੂੰ ਲੈ ਕੇ। ਇੱਕ ਪਾਸੇ ਜਿੱਥੇ ਭਾਈ ਹਰਜਿੰਦਰ ਸਿੰਘ ਧਾਮੀ ਵਾਪਸੀ ਆਪਣੇ ਇੰਚਾਰਜ ਸੰਭਾਲਣ ਤੋਂ ਬਾਅਦ ਥੋੜਾ ਐਕਟਿਵ ਨਜ਼ਰ ਆ ਰਹੇ ਨੇ ਕਿ ਹਾਂ ਵੀ ਅਸੀਂ ਖਰੜਾ ਤਿਆਰ ਕਰਨਾ, ਕਿਵੇਂ ਸ਼੍ਰੀ akal takth sahib ਦੇ ਜਥੇਦਾਰ ਦੀ ਨਿਯੁਕਤੀ ਹੋਣੀ ਚਾਹੀਦੀ ਹੈ ਤੇ ਹੋਰ ਕਈ ਚੀਜ਼ਾਂ ਉਹਦੇ ਵਿੱਚ ਐਡ ਹੋ ਰਹੇ ਨੇ। ਨਾਲ ਦੀ ਨਾਲ ਇਹ 40 ਜੋ ਮੈਂਬਰਾਂ ਨੇ, SGPC ਮੈਂਬਰਾਂ ਨੇ ਬਾਗੀ ਸੁਰ ਰੱਖੇ, ਕਈ ਮਤੇ ਰੱਦ ਕਰਨ ਦੀ ਗੱਲ ਕੀਤੀ ਹੈ। ਇਹ ਦੋਵੇਂ ਚੀਜ਼ਾਂ ਜਿੱਥੇ ਇੱਕ ਪਾਸੇ ਚੱਲ ਰਹੇ ਨੇ, ਇੱਕ ਚੀਜ਼ ਹੈ ਜੋ ਰੁਕ ਨਹੀਂ ਰਹੀ, ਉਹ ਹੈ ਭਰਤੀ ਮੁਹਿੰਮ। ਭਰਤੀ ਮੁਹਿੰਮ ਨੂੰ ਲੈ ਕੇ ਜੋ ਨਵਾਂ ਧੜਾ ਬਣਿਆ ਸੀ, ਉਹਨਾਂ ਦੀਆਂ ਸਰਗਰਮੀਆਂ ਨਿਰੰਤਰ ਜਾਰੀ ਨੇ ਤੇ ਇਹ ਸਰਗਰਮੀਆਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ akali dal ਬਾਦਲ ਦੇ ਧੜੇ ਦੇ ਉੱਤੇ ਭਾਰੀ ਪੈ ਜਾਣ, ਕਿਉਂਕਿ ਉਹਨਾਂ ਨੇ ਬਾਦਲ ਧੜੇ ਦੀਆਂ ਜੇ ਭਰਤੀ ਨੂੰ ਜਿਸ ਵੇਲੇ ਰੱਦ ਕੀਤਾ ਗਿਆ ਤੇ ਨਾਲ ਦੀ ਨਾਲ ਇਹ ਨਵੀਂ ਭਰਤੀਆਂ ਸ਼ੁਰੂ ਹੋਈਆਂ।
ਜੀ। ਜੀ
ਇਹ ਹੁਣ ਭਰਤੀ ਕਮੇਟੀਆਂ ਦੀ ਸਰਗਰਮੀਆਂ ਕਿਸ ਤਰੀਕੇ ਦੇ ਨਾਲ ਜਾਰੀ ਨੇ ਤੇ ਬਾਦਲਾਂ ਨੂੰ ਕਿਸ ਤਰੀਕੇ ਨਾਲ ਢਾਹ ਲੱਗ ਸਕਦੀ ਹੈ?
ਬਿਲਕੁਲ। ਪਿਛਲੇ ਦਿਨੀ ਮਲੇਰਕੋਟਲੇ ਦੇ ਵਿੱਚ ਵੱਡਾ ਇੱਕ ਇਕੱਠ ਹੋਇਆ, ਖਾਸ ਕਰਕੇ ਉਹ ਜਿਹੜਾ ਇਲਾਕਾ ਹੈਗਾ ਹੈ ਸਰਦਾਰ ਇਕਬਾਲ ਸਿੰਘ ਝੁੰਦਾ ਹੋਣੀ, ਜੋ ਕਿ ਉਹਨਾਂ ਦੇ ਵੱਲੋਂ ਆਰਗੇਨਾਈਜ਼ ਕੀਤਾ ਗਿਆ।
ਠੀਕ,
ਉੱਥੇ ਹੋਰ ਵੀ ਬਹੁਤ ਸਾਰੇ ਜਿਹੜੇ ਮੈਂਬਰ ਸਨ ਸ਼ਾਮਿਲ ਹੋਏ। ਉਹ ਇੱਕ ਮੀਟਿੰਗ ਨਹੀਂ ਸੀ, ਇੱਕ ਇਕੱਠ ਜਿਹੜਾ ਹੈ ਉਹ ਜ਼ਿਆਦਾ ਲੱਗ ਰਿਹਾ ਸੀ। ਔਰ ਜਦੋਂ ਉਹਦੀਆਂ ਤਸਵੀਰਾਂ ਆਉਂਦੀਆਂ ਨੇ ਤੇ ਕਿਤੇ ਨਾ ਕਿਤੇ ਜਿਹੜੀਆਂ ਨੇ ਚਰਚਾਵਾਂ ਛਿੜ ਗਈਆਂ ਕਿ ਕੀ ਹੁਣ, ਕਿਉਂਕਿ ਇਸ ਤਰੀਕੇ ਦੀ ਭਰਤੀ ਹੋ ਰਹੀ ਹੈ, ਹੁਣ ਦਿਖ ਰਹੀ ਹੈ ਨਾ ਆਪਾਂ ਨੂੰ ਕਿ ਇਕੱਠ ਹੋ ਰਹੇ ਨੇ, ਭਰਤੀ ਜਿਹੜੀ ਕੀਤੀ ਜਾ ਰਹੀ ਹੈਗੀ ਹੈ।
ਬਿਲਕੁਲ।
ਤੇ ਫਿਰ ਉਸ ਤੋਂ ਬਾਅਦ ਰੀਸੈਂਟਲੀ ਜਿਹੜਾ ਹੈ ਜਲੰਧਰ ਦੇ ਵਿੱਚ ਵੀ ਇਕੱਠ ਜਿਹੜਾ ਹੈ ਉਹ ਕੀਤਾ ਗਿਆ ਤੇ ਬਕਾਇਦਾ ਮਲੇਰਕੋਟਲੇ ਪਰਮਿੰਦਰ ਸਿੰਘ ਢੀਂਡਸਾ ਤੇ ਹੋਰ ਵੀ ਬਹੁਤ ਸਾਰੇ ਜਿੰਨੇ ਵੀ ਲੋਕ ਸਨ, ਉਹਨਾਂ ਨੇ akali dal ਬਾਦਲ ਤੇ ਤਿੱਖੇ ਜਿਹੜੇ ਨਿਸ਼ਾਨੇ ਲਾਏ ਹੈਗੇ ਆ। ਔਰ ਦੂਜੇ ਬੰਨੇ ਮੌਜੂਦਾ ਸਰਕਾਰ ਤੇ ਵੀ ਕਿ ਦਿੱਲੀ ਤੋਂ ਆਏ ਜਿਹੜੇ ਧਾੜਵੀ ਹੈਗੇ ਨੇ, ਪੰਜਾਬ ਨੂੰ ਲੁੱਟ ਰਹੇ ਨੇ। ਪਰ ਇੱਥੇ ਜੇ ਆਪਾਂ ਕਹੀਏ ਨਾ, ਕਿਤੇ ਨਾ ਕਿਤੇ ਸਾਵਧਾਨੀ ਦੇ ਨਾਲ ਜਿਹੜਾ ਚੱਲਣ ਦੀ ਲੋੜ ਹੈਗੀ ਆ ਕਿ ਕੀ ਇਹ ਜਿਹੜੀ ਭਰਤੀ ਕਮੇਟੀ ਹੋ ਰਹੀ ਹੈਗੀ ਆ ਜਾਂ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਭਰਤੀ ਮੁਹਿੰਮ ਚਲਾਈ ਜਾ ਰਹੀ ਹੈ, ਇੱਕ ਨਵਾਂ ਧੜਾ ਜਿਹੜਾ ਹੈ ਪੈਰਲਲ ਆਪਾਂ ਕਹਿ ਸਕਦੇ ਹਾਂ ਕਿ ਖੜਾ ਹੋ ਰਿਹਾ akali dal ਬਾਦਲ ਦੇ। ਭਾਵੇਂ ਕਿ ਬਹੁਤ ਸਾਰੀਆਂ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਮਿਡਲ ਵੇ ਕਿਸੇ ਤਰੀਕੇ ਦੇ ਨਾਲ ਕੱਢ ਲਿਆ ਜਾਵੇ, ਪਰ ਹਾਲ ਦੀ ਘੜੀ ਜਿਹੜਾ ਹੈ ਮਿਡਲ ਵੇ ਨਹੀਂ ਨਿਕਲ ਰਿਹਾ। ਔਰ akali dal ਬਾਦਲ ਦਾ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ 'ਚ ਵੀ ਇਸ ਚੀਜ਼ ਨੂੰ ਲੈ ਕੇ ਪ੍ਰੈਸ਼ਰ ਤੇ ਹੈ। ਉਹਨਾਂ ਦੀ ਜਿਹੜੀ ਪ੍ਰੈਸ ਕਾਨਫਰੰਸ ਤੁਹਾਨੂੰ ਯਾਦ ਹੋਏਗੀ ਕਿ ਅਸੀਂ ਮਾਰਚ ਦੇ ਪਹਿਲੇ ਹਫਤੇ ਜਿਹੜਾ ਭਰਤੀ ਕੰਪਲੀਟ ਕਰ ਲੈਣੀ ਹੈ, 33 ਕੇ 35 ਲੱਖ ਸਾਡੀਆਂ ਕਾਪੀਆਂ ਚਲੇ ਗਈਆਂ ਨੇ। ਫਿਰ ਨੰਬਰ ਕਿਤੇ ਨਾ ਕਿਤੇ ਆਉਂਦਾ ਰਹਿੰਦਾ ਹੈ ਜੀ, 22 ਲੱਖ ਵਾਪਸ ਆ ਗਈਆਂ, 20 ਲੱਖ ਵਾਪਸ ਆ ਗਈਆਂ। ਤੇ ਉਹਨਾਂ ਨੇ ਤੇ ਪਹਿਲੇ ਹਫਤੇ ਜਿਹੜੀ ਹੈ ਚੋਣ ਕਰ ਲੈਣੀ ਸੀ ਪ੍ਰਧਾਨ ਦੀ, ਉਹ ਚੋਣ ਵੀ ਅਜੇ ਜਿਹੜੀ ਹੈ ਨਹੀਂ ਹੋਈ ਹੈਗੀ। ਜਦੋਂ ਆਪਾਂ ਪ੍ਰੋਗਰਾਮ ਹੁਣ ਤੱਕ ਕਰ ਰਹੇ ਹਾਂ, ਅਜੇ ਤੱਕ ਨਹੀਂ ਹੋਈ ਹੈਗੀ।
ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਕਿ ਇਹਨਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਮੁਹਿੰਮ ਵਿੱਢੀ ਗਈ ਹੈ ਔਰ ਵੱਡੀ ਪੱਧਰ ਤੇ ਸਹਿਯੋਗ ਮਿਲ ਰਿਹਾ ਹੈ, ਤੇ ਉੱਥੇ ਉਹਨਾਂ ਨੂੰ ਉਹ ਸਾਰੇ ਮਸਲੇ ਦੇ ਵਿੱਚ ਕਿਤੇ ਨਾ ਕਿਤੇ ਡੈਂਟ ਪੈਂਦਾ ਨਜ਼ਰ ਆ ਰਿਹਾ ਹੈ। ਤਾਂ ਹੀ ਤੁਸੀਂ ਦੇਖੋ ਨਾ ਕਿ ਜਥੇਦਾਰ ਸਾਹਿਬ ਨੂੰ ਲਾਇਆ ਕਿਸ ਕਾਰਜ ਕਰਕੇ ਸੀ, ਕਿਤੇ ਨਾ ਕਿਤੇ ਤੇ ਹਟਾਇਆ, ਦੇਖੋ ਕਿੰਨੀ ਕਾਹਲੀ ਦੇ ਵਿੱਚ ਹਟਾਇਆ ਗਿਆ ਸੀ ਕਿ ਜੇ ਇੱਕ ਬੰਨਿਓਂ ਡੇਟ ਅਨਾਉਂਸ ਹੁੰਦੀ ਹੈ ਇੱਧਰੋਂ ਕਿ ਜਿਹੜੀ ਹੈ 18 ਤਰੀਕ ਨੂੰ ਇਹਨਾਂ ਨੇ ਕਿਹਾ ਕਿ ਅਸੀਂ ਭਰਤੀ ਜਿਹੜੀ ਹੈ ਸ਼ੁਰੂ ਕਰਾਂਗੇ, ਤੇ ਦੂਜੇ ਬੰਨੇ ਹੱਥੋਂ ਹੱਥ ਹੀ ਜਿਹੜਾ ਹੈ ਜਥੇਦਾਰ ਬਦਲ ਦਿੱਤੇ ਜਾਂਦੇ ਨੇ।
ਬਿਲਕੁਲ। ਜੀ।
ਪਰ ਪ੍ਰੈਸ਼ਰ ਇੰਨਾ ਹੈ ਕਿ ਉਹ ਜਥੇਦਾਰ ਵੀ ਭਰਤੀ ਕਮੇਟੀ ਨੂੰ ਲਾਂਭੇ ਕਰਨ ਦਾ ਜਾਂ ਇਸ ਤਰ੍ਹਾਂ ਦਾ ਫੈਸਲਾ ਉਹਨਾਂ ਵੱਲੋਂ ਵੀ ਅਜੇ ਨਹੀਂ ਲਿਆ ਗਿਆ।
ਠੀਕ।
ਤੁਸੀਂ ਇਸ ਪ੍ਰੈਸ਼ਰ ਨੂੰ ਦੇਖੋ ਨਾ, ਸਿੱਖ ਸੰਗਤਾਂ ਦਾ ਜਿਹੜਾ ਰੋਹ ਹੈਗਾ, ਵਿਰੋਧ ਹੈਗਾ, ਜਥੇਬੰਦੀਆਂ ਦਾ ਵਿਰੋਧ ਹੈਗਾ, ਉਹ ਤੇ ਝੱਲਣਾ ਪਿਆ ਹੀ ਰਿਹਾ ਹੈ। ਤੇ ਫਿਰ ਇਸ ਐਂਗਲ ਤੋਂ ਜਦ ਆਪਾਂ ਪੂਰਾ ਇਸ ਨੂੰ ਦੇਖਦੇ ਹੈਗੇ ਆ ਤੇ ਉਹ ਸਾਰਾ ਪ੍ਰੈਸ਼ਰ ਹੈ, ਉਹ ਬਕਾਇਦਾ ਜਦੋਂ ਚਾਹ ਤੇ ਮਿਲਣੀ ਹੁੰਦੀ ਹੈ, ਜਿਹੜੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੈਗੇ ਨੇ, ਉਹ ਇੱਕ ਤਾਂ ਰੱਖਦੇ ਹੈਗੇ ਨੇ ਜੋ ਪੱਖ ਸਰਦਾਰ ਬਲਵਿੰਦਰ ਸਿੰਘ ਭੂੰਦੜ ਹੋਣਾਂ ਵਾਲਾ ਕਿ ਤੁਸੀਂ ਉਹਨਾਂ ਦੇ ਨਾਲ ਮਿਲ ਕੇ ਕਰ ਲਓ ਜਾਂ ਉਹਨਾਂ ਦੀਆਂ ਪਰਚੀਆਂ ਲੈ ਲਓ, ਤੇ ਬਕਾਇਦਾ ਇੱਧਰਲੇ ਬੰਨਿਓ ਜਿਹੜਾ ਹੈ ਕਿਹਾ ਜਾਂਦਾ ਹੈ ਕਿ akal takth sahib ਦੇ ਹੁਕਮਨਾਮੇ ਆ ਹੈ ਕਿ ਭਰਤੀ ਇਸ ਕਮੇਟੀ ਨੇ ਕਰਨੀ ਹੈ, ਇਸ ਕਮੇਟੀ ਨੇ akali dal ਬਾਦਲ ਦੀ ਭਰਤੀ ਦਾ ਹਿੱਸਾ ਨਹੀਂ ਬਣਨਾ।
ਜੀ।
ਤੇ ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਉਹ ਓਕੇ ਕਰ ਦਿੰਦੇ ਨੇ, ਗੱਲਬਾਤ ਜਿਹੜੀ ਹੈ ਖਤਮ ਹੋ ਜਾਂਦੀ ਹੈ, ਤੇ ਉਹਨਾਂ ਨੇ ਉਸ ਤੇ ਕੋਈ ਸਟਾਪੇਜ ਜਾਂ ਇਸ ਤਰੀਕੇ ਦਾ ਨਹੀਂ ਲਾਇਆ। ਇਹ ਸਾਰਾ ਪ੍ਰੈਸ਼ਰ ਦਾ ਇੱਕ ਹਿੱਸਾ ਆਪਾਂ ਕਹਿ ਸਕਦੇ ਹਾਂ। ਤੇ ਹੁਣ ਜਿਵੇਂ ਦਾ ਸਮਰਥਨ ਇਹਨਾਂ ਨੂੰ ਮਿਲ ਰਿਹਾ ਹੈ, ਤੇ ਇਹ ਆਪਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਵਾਲਾ ਧੜਾ ਵੀ ਜਿਹੜਾ ਵੱਡਾ ਹੋਏਗਾ। ਪਰ ਗੱਲ ਦਿੱਲੀ ਵਾਲੇ ਜਿਹੜੇ ਧਾੜਵੀ ਨੇ ਉਹ ਪੰਜਾਬ ਨੂੰ ਲੁੱਟ ਰਹੇ ਨੇ, ਇਹਨਾਂ ਦਾ ਐਂਗਲ ਜਿਹੜਾ ਹੈ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵੱਲ ਇਸ਼ਾਰਾ ਹੈ।
ਜੀ। ਠੀਕ।
ਪਰ ਜਿਹੜਾ ਇਹ ਧੜਾ ਖੜਾ ਹੋ ਰਿਹਾ ਹੈ, ਇਸ ਨੂੰ ਵੀ ਸਾਵਧਾਨੀ ਦੇ ਨਾਲ ਚੱਲਣਾ ਪਏਗਾ। ਸਿੱਖਾਂ ਦੇ ਹਿੱਤ ਜਿਹੜੇ ਇਸ ਧੜੇ ਨੂੰ ਵੀ ਸਾਹਮਣੇ ਰੱਖਣੇ ਪੈਣਗੇ, ਕਿਉਂਕਿ ਬਹੁਤ ਸਾਰੇ ਇਸ ਦੇ ਵਿੱਚ ਜਿਹੜੇ ਲੋਕ ਹੈਗੇ ਨੇ ਉਹ ਆਪਾਂ ਨੂੰ ਪਤਾ ਹੈ ਕਿ ਉਹ ਰਹਿ ਚੁੱਕੇ ਨੇ ਉਧਰਲੇ ਬੰਨੇ, ਜਾਂ ਉਹਨਾਂ ਦੇ ਕਿਤੇ ਨਾ ਕਿਤੇ ਪੋਲੀਟੀਕਲ ਅਲਾਈਨਮੈਂਟ, ਚਾਹੇ ਉਹ ਢੀਂਡਸਾ ਪਰਿਵਾਰ ਦੀ ਹੋਵੇ ਜਾਂ ਉਹ ਸਾਰੀਆਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸਾਵਧਾਨੀ ਦੇ ਨਾਲ ਜਿਹੜਾ ਹੈ ਲੈ ਕੇ ਜਿਹੜਾ ਹੈ ਉਹ ਸਾਰੀਆਂ ਚੀਜ਼ਾਂ ਨੂੰ ਚੱਲਣਾ ਪਵੇਗਾ।
ਬਿਲਕੁਲ।
ਕਿਤੇ ਇਸ ਤਰੀਕੇ ਦਾ ਨਾ ਹੋਵੇ ਕਿ ਇਹਨਾਂ ਤੇ ਜੇ ਕਿਸੇ ਦਾ ਕੁੰਡਾ ਜਾਂ ਧਰਮ ਦਾ ਕੁੰਡਾ ਨਾ ਰਿਹਾ ਤੇ ਇਹ ਪੂਰੇ ਦੇ ਪੂਰੇ ਹੀ ਉਧਰ ਚੱਲ ਜਾਣ। ਇਹ ਵੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਚਿੰਤਕਾਂ ਦੇ ਵਿੱਚ ਇਹ ਵੀ ਇੱਕ ਚਰਚਾ ਹੈ। ਬਾਕੀ ਇਹ ਅਜੇ ਹਾਲ ਦੀ ਘੜੀ ਤੱਕ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰ ਰਹੇ ਨੇ, ਇਹਨਾਂ ਤੇ ਆਪਾਂ ਕੋਈ ਸਵਾਲੀਆ ਚਿੰਨ੍ਹ ਜਿਹੜਾ ਹੈ ਨਹੀਂ ਲਗਾ ਸਕਦੇ, ਕਿਉਂਕਿ ਇਹਨਾਂ ਦੇ ਵਿੱਚੋਂ ਇਹੋ ਜਿਹਾ ਕੋਈ ਵੀ ਮੈਂਬਰ ਨਹੀਂ ਹੈਗਾ ਜਿਹੜਾ akal takth sahib ਨੂੰ ਡੈਡੀਕੇਟਡ ਨਾ ਹੋਵੇ, ਕਿਉਂਕਿ ਇਹਨਾਂ ਦੇ ਸਟੈਂਡ ਲਿਆ, ਇਹ ਖੜੇ ਹੈਗੇ ਨੇ, ਚਾਹੇ ਉਹ ਮਨਪ੍ਰੀਤ ਸਿੰਘ ਇਆਲੀ ਹੋਣ, ਚਾਹੇ ਉਹ ਮਿਸਟਰ ਉਮੈਦਪੁਰੀ ਹੋਣ ਜਾਂ ਇਕਬਾਲ ਸਿੰਘ ਝੂੰਦਾ ਹੋਣ ਜਾਂ ਬੀਬੀ ਜੀ ਬੀਬੀ ਸਤਵੰਤ ਕੌਰ ਜੀ ਹੋਣ, ਜਿੰਨਾ ਚਿਰ ਉਹ ਖੜੇ ਹੈਗੇ ਨੇ ਤੇ ਉਦੋਂ ਤੱਕ ਆਪਾਂ ਇਹ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਜਿਹੜੀ ਹੈ ਇੱਕ ਪੈਰਲਲ ਧਿਰ ਜਿਹੜੀ ਹੈ ਜੋ akali dal ਬਾਦਲ ਦੇ ਵਿੱਚੋਂ ਨਿਕਲੀ ਹੋਈ ਉਹ ਤਿਆਰ ਹੋ ਰਹੀ ਹੈਗੀ।
ਕਿੰਤੂ ਪਰੰਤੂ ਨਹੀਂ ਕਰ ਸਕਦੇ। ਠੀਕ। ਬਿਲਕੁਲ, ਜੋ ਤਮਾਮ ਸਾਰੀ ਪੁਆਇੰਟਰਸ ਅਸੀਂ ਆਪਣੇ ਦਰਸ਼ਕਾਂ ਦੇ ਸਾਹਮਣੇ, ਸੰਗਤਾਂ ਦੇ ਸਾਹਮਣੇ ਰੱਖੇ ਨੇ।
ਹੂੰ
ਦਿੱਲੀ ਤੋਂ ਇੱਕ ਪੱਤਰਕਾਰ ਨੇ ਸਰਦਾਰ ਗੁਰਚਰਨ ਸਿੰਘ, ਉਹਨਾਂ ਨੇ ਕਈ ਵੱਡੇ ਮੀਡੀਆ ਅਦਾਰੇ ਦੇ ਨਾਲ ਕੰਮ ਕੀਤਾ ਤੇ ਪੰਜਾਬ ਦੇ ਵਿੱਚ ਪੰਜਾਬ ਦੀਆਂ ਪਾਰਟੀਆਂ ਦੀ ਕਈ ਵਾਰ ਉਹਨਾਂ ਨੇ ਦੇਖਿਆ ਕਿ ਪਾਰਟੀਆਂ ਦਾ ਕੀ ਸੀਗਾ ਸਿਨੈਰੀਓ, ਖਾਸ ਤੌਰ ਤੇ akali dal ਦੀ ਉਹਨਾਂ ਨੇ ਗੱਲ ਕੀਤੀ।
ਜੀ। ਹੂੰ ਹੂੰ ਜੀ। ਹੂੰ ਹੂੰ ਜੀ।
ਉਹ ਆਪਣੇ ਹਾਲ ਫਿਲਹਾਲ ਦੇ ਪਿਛਲੇ ਹਫਤੇ ਦੇ ਆਰਟੀਕਲ 'ਚ ਲਿਖਦੇ ਨੇ ਕਿ 100 ਸਾਲ ਦੇ ਇਤਿਹਾਸ ਦੇ ਵਿੱਚ ਪੋਲੀਟੀਕਲ ਗ੍ਰਾਫ ਜੇਕਰ akali dal ਦਾ ਅਸੀਂ ਛੱਡ ਵੀ ਦਿੰਨੇ ਆ ਜਿਸ ਵੇਲੇ ਅੰਗਰੇਜ਼ਾਂ ਦਾ ਰਾਜ ਸੀਗਾ, ਉਸ ਵੇਲੇ ਵੀ ਪਾਰਟੀ ਦਾ ਆਧਾਰ ਇੰਨਾ ਪੱਕਾ ਸੀ, ਸਿਧਾਂਤਕ ਤੌਰ ਤੇ ਪਾਰਟੀ ਪੱਕੀ ਸੀ, ਤਾਂ ਅੰਗਰੇਜ਼ਾਂ ਦਾ ਵੀ ਟਾਕਰਾ ਕਰ ਗਈ ਗੁਲਾਮ ਦੇਸ਼ ਦੇ ਵਿੱਚ।
ਹੂੰ
ਤਦ ਆਜ਼ਾਦ ਕਹਾਣ ਵਾਲੇ ਦੇਸ਼ ਦੇ ਵਿੱਚ ਵੀ ਸਿਧਾਂਤਕ ਤੌਰ ਦੇ ਉੱਤੇ ਅੱਜ ਪੱਕੇ ਨਹੀਂ ਹੈਗੇ, ਤਦ ਉਹ ਜ਼ਿਲ੍ਹੇ ਦੇ ਵਿੱਚ ਜਾ ਕੇ ਵੀ ਇੱਕ ਬੈਠਕ ਕਰਨੀ ਚਾਹਣ ਤੇ ਸੋਚਣਾ ਪੈਂਦਾ। ਇਹ ਤਮਾਮ ਨਜ਼ਰੀਆ ਆਪਣੇ।
ਬਿਲਕੁਲ, ਔਰ ਤੁਸੀਂ ਇਹ ਦੇਖੋ ਨਾ ਕਿ ਅੰਗਰੇਜ਼ਾਂ ਦੇ ਟਾਈਮ ਦੀ ਤੁਸੀਂ ਗੱਲ ਕੀਤੀ, ਈਵਨ ਕਿ ਅੰਗਰੇਜ਼ਾਂ ਨੇ ਪੂਰਾ ਜਦੋਂ ਸ਼੍ਰੋਮਣੀ ਕਮੇਟੀ ਪਹਿਲੀ ਦੇ ਜਦੋਂ ਇਲੈਕਸ਼ਨ ਹੋਈ ਹੈਗੀ ਆ, ਤੇ ਅੰਗਰੇਜ਼ਾਂ ਨੇ ਵੀ ਇੱਕ ਧੜੇ ਦੀ ਜਿਹੜੀ ਸਪੋਰਟ ਉਦੋਂ ਕੀਤੀ ਹੈਗੀ ਆ, ਤੇ ਈਵਨ ਕਿ ਜਦੋਂ ਆਜ਼ਾਦ ਭਾਰਤ ਦੇ ਵਿੱਚ ਭਾਰਤ ਦੀ ਸਰਕਾਰ ਦੇ ਵੱਲੋਂ ਵੀ ਇੱਕ ਧੜੇ ਦੀ ਜਿਹੜੀ ਹਮਾਇਤ ਕੀਤੀ ਗਈ, ਪਰ ਉਹਨਾਂ ਸਮਿਆਂ ਦੇ ਵਿੱਚ ਵੀ ਜਿਹੜਾ ਹੈ akali dal ਨਿੱਠ ਕੇ ਸਾਹਮਣੇ ਆਇਆ ਕਿ ਇਸ ਤਰ੍ਹਾਂ ਨਹੀਂ ਹੋਇਆ ਕਿ ਸੰਗਤਾਂ ਨੇ ਉਹਨਾਂ ਦਾ ਸਾਥ ਦਿੱਤਾ ਹੋਵੇ, ਕਿਉਂਕਿ ਅਖੀਰ ਤੇ ਭਾਵੇਂ ਵੋਟ ਸਿਸਟਮ ਸਾਡਾ ਨਹੀਂ ਹੈਗਾ, ਸਾਡੇ ਗਲ ਪਾਇਆ ਗਿਆ ਹੈ, ਪਰ ਉਹ ਗਲ ਪਏ ਹੋਏ ਨੂੰ ਵੀ ਹੁਣ ਤੁਸੀਂ ਦੇਖੋ ਨਾ, ਜੇ ਇਦਾਂ ਦਾ ਹੋਵੇ, ਹੁਣ ਸਿੱਖ ਸੰਗਤਾਂ ਤੇ ਜਾਗਰੂਕ ਹੈਗੀਆਂ ਨੇ, 5 ਸਾਲਾਂ ਬਾਅਦ ਜੇ ਇਲੈਕਸ਼ਨ ਹੋਣ ਤੇ ਅਲੱਗ-ਅਲੱਗ ਕਮੇਟੀਆਂ ਨੂੰ ਅੱਗੇ ਆ ਕੇ ਕੰਮ ਕਰਨ ਦਾ ਮੌਕਾ ਮਿਲੇ ਤੇ ਫਿਰ ਉਹ ਪਾਰਦਰਸ਼ੀ ਤਰੀਕੇ ਦੇ ਨਾਲ ਉਹ ਵੀ ਜਿਹੜਾ ਹੈ ਚੱਲਦਾ ਰਹੇ। ਉਹ ਮੌਕਾ ਹੀ ਤਾਂ ਨਹੀਂ ਦੇ ਰਹੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸੰਗਤਾਂ ਚੇਤੰਨ ਹੈਗੀਆਂ ਨੇ, ਤੇ ਕਿਤੇ ਇਸ ਤਰ੍ਹਾਂ ਦਾ ਨਾ ਹੋਵੇ ਕਿ ਕਿਸੇ ਇੰਡੀਪੈਂਡੈਂਟ ਗਰੁੱਪ ਦੇ ਕੋਲ ਸ਼੍ਰੋਮਣੀ ਕਮੇਟੀ ਦਾ ਕੰਟਰੋਲ ਚਲਾ ਜਾਵੇ, ਜੋ ਸਾਡੀਆਂ ਇੰਸਟਰਕਸ਼ਨਸ ਦੇ ਉੱਤੇ ਜੋ ਅਸੀਂ ਚਾਹੁੰਦੇ ਆ ਉਦਾਂ ਕੰਮ ਨਾ ਕਰੇ। ਇਹ ਜਿਹੜੀ ਹੈ ਕਿਤੇ ਨਾ ਕਿਤੇ ਸਟੇਟਾਂ ਦੀ ਹੁੰਦੀ ਹੈਗੀ ਹੈ ਅੰਦਰਲੀ, ਆਪਾਂ ਕਹਿ ਸਕਦੇ ਹਾਂ ਨੀਤੀ ਹੁੰਦੀ ਹੈ।
ਬਿਲਕੁਲ ਜੀ।